ਲਗਾਤਾਰ ਪੰਜਾਬ ਦੇ ਵਿੱਚ ਹੋ ਰਹੇ ਸੜਕ ਹਾਦਸੇ ਵੱਧਦੇ ਜਾ ਰਹੇ ਨੇ, ਜਿਸ ਨੂੰ ਲੈ ਕੇ ਪਿਛਲੇ ਦਿਨੀ ਪੰਜਾਬ ਪੁਲਿਸ ਦੇ ਵੱਲੋਂ ਵੀ ਆਦੇਸ਼ ਜਾਰੀ ਕੀਤੇ ਗਏ ਸੀ ਕਿ ਛੋਟੇ ਬੱਚੇ ਕੋਈ ਵੀ ਵਹੀਕਲ ਨਹੀਂ ਚਲਾਉਣਗੇ ਅਤੇ ਜੁਰਮਾਨੇ ਦੇ ਨਾਲ ਨਾਲ ਮਾਪਿਆਂ ਨੂੰ ਵੀ ਸਜ਼ਾ ਹੋਵੇਗੀ। ਤਾਜ਼ਾ ਮਾਮਲਾ ਦਿਲ ਦਹਿਲਾਉਣ ਵਾਲਾ ਸੰਗਰੂਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮੋਟਰਸਾਈਕਲ ਦੇ ਉੱਤੇ ਸਵਾਰ ਇੱਕ 15 ਸਾਲਾਂ ਦਾ ਲੜਕਾ ਅਤੇ ਉਸ ਦੇ ਨਾਲ 18 ਸਾਲਾਂ ਦੀ ਲੜਕੀ ਅਚਾਨਕ ਕਾਰ ਦੇ ਨਾਲ ਟਕਰਾ ਗਏ। ਟੱਕਰ ਇੰਨੀ ਖਤਰਨਾਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ ਅਤੇ ਮੋਟਰਸਾਈਕਲ ਵੀ ਖਿਲਰਿਆ ਹੋਇਆ ਦਿਖਾਈ ਦਿੱਤਾ। ਦੱਸਿਆ ਜਾ ਰਿਹਾ ਕਿ 15 ਸਾਲ ਦੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਲੜਕੀ ਸਿਵਲ ਹਸਪਤਾਲ ਸੰਗਰੂਰ ਵਿਖੇ ਜੇਰੇ ਇਲਾਜ ਹੈ।
ਮਲਵਾਲ ਦਾ।
ਕੁੜੀ ਦਾ ਪੱਟ ਟੁੱਟ ਗਿਆ।
ਓਕੇ ਓਕੇ। ਪ੍ਰਸ਼ਾਸਨ
ਨਹੀਂ, ਮੈਂ ਤਾਂ ਚੱਕ ਕੇ ਲੈ ਗਿਆ ਭਰਾ।
ਅੱਛਾ।
ਕੁੜੀ ਨੂੰ ਛੱਡਿਆ ਸੀ, ਮੁੰਡੇ ਨੂੰ ਹੋਰ ਲੈ ਜਾ ਕੇ।
ਓਕੇ।
ਦੇਖਿਆ ਜਿੱਧਰ ਜਾ ਰਹੇ ਸੀ, ਇਹ ਤਾਂ ਦੇਖ ਕੁੜੀ ਪਈ ਆ।
ਕੁੜੀ ਦੇ ਚਲੋ ਐਵੇਂ ਕੁੜੀ ਦਾ ਪੱਟ ਠੀਕ।
ਉਹਦੇ ਵਿੱਚ ਇੱਕ ਸਾਡੇ ਕੋਲ ਬ੍ਰੌਡ ਡੈਡ ਆਇਆ ਸੀਗਾ ਤੇ ਜਿਹਦੀ ਬਾਡੀ ਅਸੀਂ ਮੋਰਚਰੀ ਸ਼ਿਫਟ ਕੀਤੀ ਹੈ, ਤੇ ਜਿਹੜਾ ਦੂਸਰਾ ਹੈਗਾ ਉਹ ਸਟੇਬਲ ਹੈ। ਉਹਦੀ ਲੱਤ ਦਾ ਫ੍ਰੈਕਚਰ ਸੀਗਾ ਤੇ ਉਹਨਾਂ ਨੂੰ ਦਾਖਲ ਕਰ ਲਿਆ ਗਿਆ ਤੇ ਇਲਾਜ ਚੱਲ ਰਿਹਾ। ਇਹਦੀ ਉਮਰ 18 ਸਾਲ ਹੈ, 15 ਸਾਲ ਉਮਰ ਸੀ।